ਸਤਿ ਸ੍ਰੀ ਅਕਾਲ। ਅੱਜ ਫੇਰ ਤੁਹਾਡਾ ਸਵਾਗਤ ਹੈ ਸਾਡੀ ਇਸ ਖਾਸ ਗੱਲਬਾਤ ਵਿੱਚ, ਤੇ ਅੱਜ ਅਸੀਂ Vigyan ਦੀ ਦੁਨੀਆ 'ਚ ਇੱਕ ਕਦਮ ਹੋਰ ਅੱਗੇ ਵਧਾ ਰਹੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ। ਤੇ ਅੱਜ ਦਾ ਆਪਣਾ ਵਿਸ਼ਾ ਹੈ 8ਵੀਂ ਜਮਾਤ ਦਾ ਇੱਕ ਬਹੁਤ ਆਮ ਜਿਹਾ ਪਰ ਖਾਸ ਪਾਠ, ਰਗੜ, ਯਾਨੀ ਕਿ Friction.
ਬਿਲਕੁਲ। ਤੇ ਸਾਡੇ ਕੋਲ ਨਾ ਇਸ ਪਾਠ ਦੀ ਅਭਿਆਸ ਸਮੱਗਰੀ ਹੈ, ਕੁਝ ਸਵਾਲ ਜਵਾਬ ਨੇ ਜਿਨ੍ਹਾਂ ਤੇ ਆਪਾਂ ਅੱਜ ਗੱਲ ਕਰਨੀ ਹੈ।
ਹਾਂ, ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਵਾਲ ਨੇ, ਖਾਲੀ ਥਾਵਾਂ ਵੀ ਨੇ, ਸਹੀ ਗਲਤ, ਮਿਲਾਨ ਕਰੋ, ਤੇ ਫਿਰ ਛੋਟੇ ਵੱਡੇ ਸਵਾਲ ਵੀ ਨੇ।
ਤੇ ਅੱਜ ਆਪਣਾ ਮਕਸਦ ਸਿਰਫ ਜਵਾਬ ਦੇਣਾ ਨਹੀਂ ਹੈਗਾ, ਬਲਕਿ ਇਸ ਪੂਰੇ ਸੰਕਲਪ ਨੂੰ, ਯਾਨੀ ਰਗੜ ਨੂੰ ਚੰਗੀ ਤਰ੍ਹਾਂ ਸਮਝਣਾ ਹੈ। ਐਵੇਂ ਜਿਵੇਂ ਕੋਈ ਟੀਚਰ ਸਮਝਾਉਂਦਾ ਹੈ ਨਾ, ਬਿਲਕੁਲ ਉਸੇ ਤਰ੍ਹਾਂ।
ਹਾਂਜੀ, ਤਾਂ ਕਿ ਕੋਈ ਵੀ ਸ਼ੱਕ ਨਾ ਰਹੇ। ਆਪਾਂ ਇੱਕ ਇੱਕ ਕਰਕੇ ਸਾਰੇ ਭਾਗ ਦੇਖਾਂਗੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਪਹਿਲੇ ਹਿੱਸੇ ਤੋਂ, ਖਾਲੀ ਥਾਵਾਂ ਭਰਨ ਤੋਂ।
ਠੀਕ ਹੈ ਜੀ। ਸੋ ਪਹਿਲੀ ਖਾਲੀ ਥਾਂ ਹੈ, ਰਗੜ ਬਲ ਇੱਕ ਬਲ ਹੈ ਜੋ ਉਦੋਂ ਕਾਰਜ ਵਿੱਚ ਆਂਦੀ ਹੈ ਜਦੋਂ ਇੱਕ ਸਤ੍ਹਾ ਦੂਜੀ ਸਤ੍ਹਾ ਉੱਤੇ ਚੱਲਦੀ ਹੈ। ਹੁਣ ਸੋਚੋ, ਜਦੋਂ ਕੋਈ ਚੀਜ਼ ਤੁਰਦੀ ਹੈ, ਰਗੜ ਉਹਨੂੰ ਕੀ ਕਰਦੀ ਹੈ?
ਉਹ ਤਾਂ ਰੋਕਦੀ ਹੈ, ਮਤਲਬ ਗਤੀ ਦਾ ਵਿਰੋਧ ਕਰਦੀ ਹੈ। ਤਾਂ ਫਿਰ ਇੱਥੇ ਵਿਰੋਧੀ ਆਉਣਾ ਚਾਹੀਦਾ।
ਬਿਲਕੁਲ ਸਹੀ, ਵਿਰੋਧੀ।
ਅਪੋਜ਼ਿੰਗ।
ਰਗੜ ਹਮੇਸ਼ਾ ਗਤੀ ਦੇ ਉਲਟ ਚੱਲਦੀ ਹੈ। ਅੱਛਾ, ਦੂਜੀ ਖਾਲੀ ਥਾਂ, ਦਰਵ ਦੁਆਰਾ ਲਗਾਏ ਗਏ ਰਗੜ ਬਲ ਨੂੰ ਜਿਆਂ ਕਹਿੰਦੇ ਹਨ। ਦਰਵ ਮਤਲਬ ਜਿਵੇਂ ਪਾਣੀ ਹੋ ਗਿਆ ਜਾਂ ਹਵਾ।
ਅੱਛਾ, ਜਿਵੇਂ ਜਹਾਜ਼ ਹਵਾ 'ਚ ਉੱਡਦਾ, ਉਹਦੇ ਤੇ ਵੀ ਤਾਂ ਰਗੜ ਲੱਗਦੀ ਹੋਊਗੀ। ਉਹਦਾ ਕੋਈ ਖਾਸ ਨਾਮ ਸੀ, ਡਰੈਗ ਸੀ ਨਾ?
ਸ਼ਾਬਾਸ਼, ਬਿਲਕੁਲ। ਦਰਵ ਰਗੜ ਕਹਿ ਸਕਦੇ ਹਾਂ ਜਾਂ ਫਿਰ ਡਰੈਗ, ਦੋਨੋਂ ਠੀਕ ਨੇ।
ਠੀਕ ਹੈ।
ਤੇ ਤੀਜੀ, ਦੋਨਾਂ ਹੱਥਾਂ ਨੂੰ ਰਗੜਨ ਨਾਲ ਰਗੜ ਕਾਰਨ ਪੈਦਾ ਹੁੰਦੀ ਹੈ। ਇਹ ਤਾਂ ਸਭ ਨੇ ਕੀਤਾ ਹੋਣਾ ਹੈ, ਖਾਸ ਕਰਕੇ ਸਰਦੀਆਂ 'ਚ।
ਹਾਂਜੀ, ਬਿਲਕੁਲ। ਹੱਥ ਗਰਮ ਹੋ ਜਾਂਦੇ ਨੇ ਤਾਂ ਗਰਮੀ ਪੈਦਾ ਹੁੰਦੀ ਹੈ।
ਹਾਂ, ਗਰਮੀ। ਰਗੜ ਕਰਕੇ ਨਾ ਊਰਜਾ ਗਰਮੀ 'ਚ ਬਦਲ ਜਾਂਦੀ ਹੈ।
ਇਹ ਤਾਂ ਸੌਖਾ ਸੀ। ਚਲੋ ਹੁਣ ਅੱਗੇ ਵਧਦੇ ਹਾਂ ਸਹੀ ਜਾਂ ਗਲਤ ਵਾਲੇ ਪਾਸੇ। ਕੁਝ ਗੱਲਾਂ ਲਿਖੀਆਂ ਨੇ, ਆਪਾਂ ਦੱਸਣਾ ਹੈ ਸਹੀ ਨੇ ਕਿ ਗਲਤ।
ਹਾਂਜੀ, ਪਹਿਲੀ ਗੱਲ, ਟਰਾਲੀ ਬੈਗਾਂ ਵਿੱਚ ਰੋਲਰਸ ਦੀ ਵਰਤੋਂ ਕਰਕੇ ਟਰਾਲੀ ਨੂੰ ਖਿੱਚਣਾ ਔਖਾ ਹੋ ਜਾਂਦਾ ਹੈ। ਕੀ ਲੱਗਦਾ ਹੈ?
ਔਖਾ? ਨਹੀਂ, ਜਦੋਂ ਪਹੀਏ ਲੱਗੇ ਹੋਣ ਫਿਰ ਤਾਂ ਸੌਖਾ ਹੋ ਜਾਂਦਾ। ਮੇਰੇ ਖਿਆਲ 'ਚ ਇਹ ਗਲਤ, ਐਫ।
ਬਿਲਕੁਲ ਗਲਤ ਹੈ, ਪਰ ਕਿਉਂ? ਇਹ ਸਮਝਣਾ ਜ਼ਰੂਰੀ ਹੈ।
ਹਾਂ, ਇਹ ਦੱਸੋ।
ਦੇਖੋ, ਜਿਹੜੇ ਰੋਲਰ ਹੁੰਦੇ ਐ, ਯਾਨੀ ਪਹੀਏ, ਉਹ ਰਗੜ ਨੂੰ ਘੱਟ ਕਰ ਦਿੰਦੇ ਐ। ਇੱਕ ਹੁੰਦੀ ਹੈ ਸਰਕਣਸ਼ੀਲ ਰਗੜ, ਜਦੋਂ ਕੋਈ ਚੀਜ਼ ਬਸ ਘਿਸਰਦੀ ਹੈ।
ਜਿਵੇਂ ਬਿਨਾਂ ਪਹੀਆਂ ਵਾਲਾ ਬਕਸਾ ਖਿੱਚਣਾ।
ਹਾਂ, ਤੇ ਪਹੀਏ ਉਸ ਨੂੰ ਵੇਲਣੀ ਰਗੜ 'ਚ ਬਦਲ ਦਿੰਦੇ ਐ, ਮਤਲਬ ਚੀਜ਼ ਘੁੰਮ ਕੇ ਅੱਗੇ ਜਾਂਦੀ ਹੈ। ਤੇ ਵੇਲਣੀ ਰਗੜ ਹਮੇਸ਼ਾ ਘੱਟ ਹੁੰਦੀ ਹੈ ਸਰਕਣ ਵਾਲੀ ਤੋਂ।
ਤਾਂ ਸੌਖਾ ਹੋ ਜਾਂਦਾ ਹੈ।
ਅੱਛਾ, ਠੀਕ ਹੈ, ਸਮਝ ਗਿਆ। ਅਗਲਾ, ਤੇਲ ਅਤੇ ਸਨੇਹਕ ਲਗਾਉਣ ਨਾਲ ਰਗੜ ਘਟ ਜਾਂਦੀ ਹੈ।
ਸਨੇਹਕ ਮਤਲਬ?
ਲੁਬਰੀਕੈਂਟਸ।
ਹਾਂਜੀ, ਜਿਵੇਂ ਆਪਾਂ ਮਸ਼ੀਨਾਂ 'ਚ ਤੇਲ ਪਾਉਂਦੇ ਹਾਂ ਜਾਂ ਸਾਈਕਲ ਦੀ ਚੇਨ ਤੇ। ਕੀ ਇਹ ਸਹੀ ਹੈ?
ਹਾਂ, ਇਹ ਤਾਂ ਸਹੀ ਲੱਗ ਰਿਹਾ ਹੈ, ਤਾਂ ਹੀ ਪਾਉਂਦੇ ਹਾਂ ਤਾਂ ਕਿ ਚੀਜ਼ਾਂ ਸੌਖੀਆਂ ਚੱਲਣ।
ਬਿਲਕੁਲ ਸਹੀ। ਤੇਲ ਜਾਂ ਗਰੀਸ ਨਾ ਦੋ ਸਤਾਵਾਂ ਦੇ ਵਿਚਕਾਰ ਆ ਜਾਂਦਾ ਹੈ, ਇੱਕ ਪਤਲੀ ਜਿਹੀ ਫਿਲਮ ਬਣਾ ਲੈਂਦਾ ਹੈ। ਫਿਰ ਉਹ ਸਤਾਵਾਂ ਸਿੱਧੀਆਂ ਇੱਕ ਦੂਜੇ ਨੂੰ ਨਹੀਂ ਰਗੜਦੀਆਂ।
ਠੀਕ ਹੈ। ਤੇ ਤੀਜਾ, ਅਸੀਂ ਤਿਲਕਣੇ ਰਾਹ ਤੇ ਰੇਤ ਛਿੜਕ ਕੇ ਰਗੜ ਵਧਾ ਸਕਦੇ ਹਾਂ।
ਜੇ ਕਿਤੇ ਬਹੁਤ ਜ਼ਿਆਦਾ ਤਿਲਕਣਾ ਹੋਵੇ, ਮੰਨ ਲਓ ਮੀਂਹ ਪੈਣ ਤੋਂ ਬਾਅਦ ਚਿੱਕੜ ਹੋ ਗਿਆ ਤੇ ਉੱਤੇ ਰੇਤ ਪਾਈਏ ਤਾਂ ਕੀ ਹੁੰਦਾ ਹੈ?
ਪੈਰ ਟਿਕਦਾ ਹੈ, ਤਿਲਕਣ ਘਟ ਜਾਂਦੀ ਹੈ, ਮਤਲਬ ਰਗੜ ਵਧ ਗਈ। ਹਾਂ, ਇਹ ਸਹੀ ਹੈ।
ਸਹੀ। ਰੇਤ ਨਾਲ ਜਗ੍ਹਾ ਖੁਰਦਰੀ ਹੋ ਜਾਂਦੀ ਹੈ ਤੇ ਪਕੜ ਵਧੀਆ ਬਣ ਜਾਂਦੀ ਹੈ।
ਬਹੁਤ ਵਧੀਆ, ਇਹ ਵੀ ਹੋ ਗਿਆ। ਹੁਣ ਅੱਗੇ ਹੈ ਕਾਲਮ ਮਿਲਾਨ। ਇੱਕ ਪਾਸੇ ਕੁਝ ਚੀਜ਼ਾਂ ਨੇ ਤੇ ਦੂਜੇ ਪਾਸੇ ਉਹਨਾਂ ਬਾਰੇ ਕੁਝ ਗੱਲਾਂ। ਆਪਾਂ ਸਹੀ ਜੋੜੀ ਬਣਾਉਣੀ ਹੈ।
ਠੀਕ ਹੈ। ਪਹਿਲਾ ਹੈ ਕਾਲਮ ਆਈ 'ਚ ਆਈ, ਸਮੁੰਦਰੀ ਜਹਾਜ਼, ਕਿਸ਼ਤੀਆਂ ਅਤੇ ਹਵਾਈ ਜਹਾਜ਼ ਇਸ ਸ਼ਕਲ ਦੇ ਬਣਾਏ ਜਾਂਦੇ ਹਨ। ਹੁਣ ਕਾਲਮ 2 'ਚ ਦੇਖੋ, A ball bearing, B ਵਾਯੂਮੰਡਲੀ ਰਗੜ, C groove, D streamlined, E drag। ਕਿਹੜਾ ਮਿਲਦਾ ਹੈ?
ਇਹਨਾਂ ਦੀ ਸ਼ਕਲ ਖਾਸ ਹੁੰਦੀ ਹੈ, ਜਿਵੇਂ ਮੱਛੀ ਦੀ ਹੁੰਦੀ ਹੈ, ਤਾਂ ਕਿ ਪਾਣੀ ਜਾਂ ਹਵਾ 'ਚ ਸੌਖੇ ਨਿਕਲ ਜਾਣ। ਇਹਨੂੰ ਹਾਂ, ਡੀ ਸਟ੍ਰੀਮਲਾਈਨਡ ਕਹਿੰਦੇ ਨੇ ਸ਼ਾਇਦ।
ਬਿਲਕੁਲ ਸਹੀ। ਆਈ ਦਾ ਜਵਾਬ ਹੈ ਡੀ। ਇਹ ਖਾਸ ਆਕਾਰ ਹਵਾ ਜਾਂ ਪਾਣੀ ਦੀ ਰਗੜ ਯਾਨੀ ਡਰੈਗ ਨੂੰ ਘੱਟ ਕਰਦਾ। ਅੱਛਾ, ਅਗਲਾ ਆਈ ਆਈ, ਖਿਡਾਰੀਆਂ ਦੀਆਂ ਜੁੱਤੀਆਂ ਦੇ ਤਲੇ ਤੇ।
ਖਿਡਾਰੀਆਂ ਦੀਆਂ ਜੁੱਤੀਆਂ ਦੇ ਥੱਲੇ ਉਹ ਡਿਜ਼ਾਈਨ ਜੇ ਬਣੇ ਹੁੰਦੇ ਨੇ ਨਾ, ਲਕੀਰਾਂ ਜੀਆਂ, ਤਾਂ ਕਿ ਭੱਜਦੇ ਹੋਏ ਤਿਲਕਣ ਨਾ, ਉਹਨਾਂ ਨੂੰ ਕੀ ਕਹਿੰਦੇ ਆ? ਗਰੂਵ? ਸੀ, ਗਰੂਵਸ।
ਹਾਂਜੀ, ਬਿਲਕੁਲ। ਆਈਵੀ ਦਾ ਮਿਲਾਨ ਸੀ ਨਾਲ। ਇਹ ਛਿਰੀਆਂ ਪਕੜ ਵਧਾਉਂਦੀਆਂ ਨੇ, ਮਤਲਬ ਰਗੜ ਵਧਾਉਂਦੀਆਂ ਨੇ। ਅੱਗੇ ਆਈਵੀ, ਤਰਲ ਰਗੜ ਕਾਰਨ ਵਿਰੋਧੀ ਬਲ।
ਇਹ ਤਾਂ ਹੁਣੇ ਗੱਲ ਹੋਈ ਸੀ, ਹਵਾ ਜਾਂ ਪਾਣੀ ਵਾਲੀ ਰਗੜ, ਇਹ ਤਾਂ ਈ ਡਰੈਗ ਹੀ ਹੋਊਗਾ।
ਬਿਲਕੁਲ, ਆਈਵੀ ਦਾ ਮਿਲਾਨ ਈ ਨਾਲ। ਚੌਥਾ, ਆਈਵੀ ਉਲਕਾ ਅਤੇ ਟੁੱਟਦੇ ਤਾਰੇ ਤੋਂ ਬਚਾਉਂਦਾ ਹੈ। ਇਹ ਕੀ ਚੀਜ਼ ਬਚਾਉਂਦੀ ਹੈ ਸਾਨੂੰ?
ਉਲਕਾ, ਉਹ ਤਾਂ ਹਵਾ 'ਚ ਸੜ ਜਾਂਦੇ ਨੇ ਨਾ, ਮਤਲਬ ਹਵਾ ਦੀ ਰਗੜ ਕਰਕੇ। ਤਾਂ ਇਹਦਾ ਜਵਾਬ ਬੀ ਵਾਯੂਮੰਡਲੀ ਰਗੜ ਹੋਣਾ ਚਾਹੀਦਾ।
ਬਹੁਤ ਵਧੀਆ, ਆਈਵੀ ਦਾ ਬੀ ਹੀ ਹੈ। ਜਦੋਂ ਉਲਕਾ ਬਹੁਤ ਤੇਜ਼ੀ ਨਾਲ ਸਾਡੇ ਵਾਯੂਮੰਡਲ 'ਚ ਆਉਂਦਾ ਹੈ ਨਾ, ਤਾਂ ਹਵਾ ਦੀ ਰਗੜ ਨਾਲ ਇੰਨਾ ਗਰਮ ਹੁੰਦਾ ਹੈ ਕਿ ਸੜ ਜਾਂਦਾ ਹੈ। ਅੱਛਾ, ਆਖਰੀ ਵੀ, ਬਹੁਤ ਘੱਟ ਰਗੜ ਵਾਲੇ ਮਸ਼ੀਨਾਂ ਦੇ ਪੁਰਜ਼ੇ।
ਮਸ਼ੀਨਾਂ 'ਚ ਰਗੜ ਘੱਟ ਕਰਨ ਲਈ ਉਹ ਗੋਲੀਆਂ ਜੀਆਂ ਵਰਤਦੇ ਨੇ ਨਾ, ਬੇਰਿੰਗ। ਹਾਂ, ਇਹ ਬਾਲ ਬੇਰਿੰਗ।
ਬਿਲਕੁਲ, ਵੀ ਦਾ ਮਿਲਾਨ ਏ ਨਾਲ। ਬਾਲ ਬੇਅਰਿੰਗ ਚੀਜ਼ਾਂ ਨੂੰ ਖਿਸਰਨ ਦੀ ਬਜਾਏ ਘੁੰਮਣ 'ਚ ਮਦਦ ਕਰਦੇ ਨੇ, ਜਿਸ ਨਾਲ ਰਗੜ ਬਹੁਤ ਘਟ ਜਾਂਦੀ ਹੈ।
ਲਓ ਜੀ, ਕਾਲਮ ਮਿਲਾਨ ਵੀ ਹੋ ਗਿਆ। ਹੁਣ ਤੱਕ ਕਾਫੀ ਕੁਝ ਸਪਸ਼ਟ ਹੋ ਗਿਆ ਰਗੜ ਬਾਰੇ।
ਅਗਲਾ ਭਾਗ ਹੈ ਬਹੁ ਵਿਕਲਪੀ ਪ੍ਰਸ਼ਨ, ਯਾਨੀ ਸਵਾਲ ਦੇ ਚਾਰ ਜਵਾਬ ਦਿੱਤੇ ਹੋਣਗੇ, ਆਪਾਂ ਸਹੀ ਚੁਣਨਾ ਹੈ।
ਹਾਂ, ਦੇਖਦੇ ਹਾਂ ਕਿੰਨਾ ਕੁ ਸਮਝ ਆਇਆ। ਪਹਿਲਾ ਸਵਾਲ, ਕਿਹੜੀ ਰਗੜ ਦੀ ਮਾਤਰਾ ਸਭ ਤੋਂ ਜ਼ਿਆਦਾ ਹੁੰਦੀ ਹੈ? ਵਿਕਲਪ ਨੇ A ਸਰਕਣਸ਼ੀਲ ਰਗੜ, B ਵੇਲਣੀ ਰਗੜ, C ਸਥਿਤਿਕ ਰਗੜ, D ਇਹਨਾਂ ਵਿੱਚੋਂ ਕੋਈ ਨਹੀਂ।
ਸਭ ਤੋਂ ਵੱਧ ਰਗੜ। ਜਦੋਂ ਕੋਈ ਚੀਜ਼ ਰੁਕੀ ਹੋਵੇ ਤੇ ਉਸ ਨੂੰ ਤੋਰਨਾ ਹੋਵੇ, ਉਦੋਂ ਸਭ ਤੋਂ ਵੱਧ ਜ਼ੋਰ ਲੱਗਦਾ। ਉਹਨੂੰ ਸਥਿਤਿਕ ਰਗੜ ਕਹਿੰਦੇ ਸੀ ਨਾ, ਸ਼ਾਇਦ ਉਹੀ ਸਭ ਤੋਂ ਵੱਧ ਹੋਵੇਗੀ। ਸੀ, ਸਥਿਤਿਕ ਰਗੜ।
ਬਿਲਕੁਲ ਸਹੀ ਸੋਚਿਆ। ਕਿਸੇ ਭਾਰੀ ਮੇਜ਼ ਨੂੰ ਧੱਕਾ ਦੇਣਾ ਸ਼ੁਰੂ ਕਰਨਾ ਸਭ ਤੋਂ ਔਖਾ ਹੁੰਦਾ। ਇੱਕ ਵਾਰ ਚੱਲ ਪਵੇ, ਫਿਰ ਥੋੜਾ ਸੌਖਾ ਹੋ ਜਾਂਦਾ ਹੈ। ਸੋ ਸੀ ਸਹੀ ਜਵਾਬ ਹੈ।
ਠੀਕ ਹੈ। ਦੂਜਾ ਸਵਾਲ, ਅਸੀਂ ਇਹਨਾਂ ਤਰੀਕਿਆਂ ਦੀ ਵਰਤੋਂ ਰਗੜ ਨੂੰ ਘੱਟ ਕਰਨ ਲਈ ਕਰਦੇ ਹਾਂ। ਵਿਕਲਪ: A ਸਤ੍ਹਾ ਨੂੰ ਮੁਲਾਇਮ ਬਣਾ ਕੇ, B ਬਾਲ ਬੇਰਿੰਗ ਦੀ ਵਰਤੋਂ ਕਰਕੇ, C ਤੇਲ ਜਾਂ ਸਨੇਹਕ ਲਗਾ ਕੇ, D ਉਪਰੋਕਤ ਸਾਰੇ।
ਇਹ ਤਾਂ ਹੁਣੇ ਗੱਲ ਕੀਤੀ ਸੀ। ਮੁਲਾਇਮ ਕਰਨਾ, ਬਾਲ ਬੇਅਰਿੰਗ, ਤੇਲ, ਇਹ ਸਾਰੇ ਤਾਂ ਰਗੜ ਘਟਾਉਂਦੇ ਨੇ।
ਹਾਂ, ਮਤਲਬ ਸਾਰੇ ਹੀ ਠੀਕ ਨੇ, ਤਾਂ ਜਵਾਬ ਹੋਇਆ D, ਉਪਰੋਕਤ ਸਾਰੇ।
ਬਿਲਕੁਲ।
ਤੀਜਾ, ਅਸੀਂ ਰਗੜ ਨੂੰ ਵਧਾਉਣ ਲਈ ਹੇਠਾਂ ਦਿੱਤੇ ਤਰੀਕਿਆਂ ਨੂੰ ਅਪਣਾਉਂਦੇ ਹਾਂ। ਹੁਣ ਵਧਾਉਣੀ ਆ। A roller ਦੀ ਵਰਤੋਂ ਕਰਕੇ, B tyre ਟ੍ਰੇਡਸ, C ਤੇਲ ਜਾਂ ਸਨੇਹਕ ਦੀ ਵਰਤੋਂ ਕਰਕੇ, D ਸਤ੍ਹਾ ਨੂੰ ਮੁਲਾਇਮ ਬਣਾ ਕੇ।
ਰੋਲਰ, ਤੇਲ, ਮੁਲਾਇਮ ਸਤ੍ਹਾ, ਇਹ ਤਾਂ ਘਟਾਉਣ ਵਾਲੇ ਨੇ। ਟਾਇਰਾਂ ਦੇ ਟ੍ਰੈਡਸ, ਯਾਨੀ ਉਹਨਾਂ ਤੇ ਬਣੇ ਡਿਜ਼ਾਈਨ, ਉਹ ਤਾਂ ਪਕੜ ਵਧਾਉਂਦੇ ਨੇ।
ਹਾਂ, ਤਾਂ ਕਿ ਗੱਡੀ ਤਿਲਕੇ ਨਾ। ਸੋ ਜਵਾਬ ਹੈ B, tyre ਟ੍ਰੈਡਸ।
ਸਹੀ।
ਚੌਥਾ ਸਵਾਲ, ਹੇਠਾਂ ਦਿੱਤੇ ਵਿੱਚੋਂ ਕਿਹੜੀ ਸਰਕਣਸ਼ੀਲ ਰਗੜ ਦੀ ਉਦਾਹਰਣ ਹੈ? ਸਰਕਣਸ਼ੀਲ ਯਾਨੀ ਸਲਾਈਡਿੰਗ। A ਫਰਸ਼ ਤੇ ਰੇਤ ਦੇ ਬੈਗ ਨੂੰ ਖਿੱਚਣਾ, B ਇੱਕ ਟਰਾਲੀ ਵਿੱਚ ਰੋਲਰ ਦੀ ਵਰਤੋਂ, C ਬਾਲ ਬੇਰਿੰਗ ਦੀ ਵਰਤੋਂ, D ਲੱਕੜ ਦੇ ਵੱਡੇ ਟੁਕੜੇ ਖਿੱਚਣ ਲਈ ਰੋਲਰ ਦੀ ਵਰਤੋਂ ਕਰਨੀ।
ਹੁਣ ਦੇਖੋ, B, C ਤੇ D ਵਿੱਚ ਰੋਲਰ ਜਾਂ ਬਾਲ ਬੇਰਿੰਗ ਦੀ ਗੱਲ ਹੈ, ਜੋ ਵੇਲਣੀ ਰਗੜ ਨਾਲ ਸੰਬੰਧਿਤ ਨੇ। ਸਿਰਫ A ਵਿੱਚ ਬੈਗ ਸਿੱਧਾ ਫਰਸ਼ ਤੇ ਖਿਸਰ ਰਿਹਾ ਹੈ।
ਅੱਛਾ, ਹਾਂ, ਤਾਂ ਸਰਕਣਸ਼ੀਲ ਰਗੜ ਦੀ ਉਦਾਹਰਣ ਇਹ ਹੋਈ।
ਬਿਲਕੁਲ।
ਤੇ ਪੰਜਵਾਂ ਤੇ ਆਖਰੀ MCQ। ਇਹ ਆਕਾਰ ਜਲੀ ਜੀਵਾਂ ਨੂੰ ਪਾਣੀ ਵਿੱਚ ਤੈਰਨ ਵਿੱਚ ਮਦਦ ਕਰਦਾ ਹੈ। A ਚਪਟਾ ਸਰੀਰ, B ਸਟ੍ਰੀਮਲਾਈਨਡ ਸਰੀਰ, C ਚੌੜਾ ਸਰੀਰ, D ਖੁਰਦਰਾ ਸਰੀਰ।
ਪਾਣੀ 'ਚ ਤੈਰਨ ਲਈ ਕਿਹੋ ਜਿਹਾ ਆਕਾਰ ਚਾਹੀਦਾ ਜਿਹੜਾ ਪਾਣੀ ਨੂੰ ਆਸਾਨੀ ਨਾਲ ਚੀਰ ਸਕੇ?
ਇਹ ਫਿਰ ਉਹੀ ਆ ਗਿਆ, B, streamline ਸਰੀਰ, ਜਿਵੇਂ ਮੱਛੀ ਦਾ ਹੁੰਦਾ।
ਹਾਂਜੀ, ਬਿਲਕੁਲ।
ਲੋ ਜੀ, ਇਹ ਸਵਾਲ ਵੀ ਹੋ ਗਏ। ਹੁਣ ਅਸੀਂ ਆ ਗਏ ਹਾਂ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨਾਂ ਤੇ, ਮਤਲਬ ਇੱਕ ਦੋ ਸ਼ਬਦਾਂ ਜਾਂ ਇੱਕ ਲਾਈਨ 'ਚ ਜਵਾਬ ਦੇਣਾ।
ਠੀਕ ਹੈ। ਪਹਿਲਾ ਸਵਾਲ, ਪ੍ਰਸ਼ਨ 1, ਮੁੱਢਲੇ ਮਨੁੱਖ ਨੇ ਅੱਗ ਬਣਾਉਣਾ ਕਿਵੇਂ ਸਿੱਖਿਆ?
ਇਹ ਤਾਂ ਉਹ ਪੱਥਰਾਂ ਨੂੰ ਰਗੜ ਕੇ, ਰਗੜ ਨਾਲ ਗਰਮੀ ਪੈਦਾ ਹੋਈ ਤੇ ਅੱਗ ਬਣ ਗਈ।
ਬਿਲਕੁਲ, ਜਵਾਬ ਬਸ ਇੰਨਾ ਹੀ, ਦੋ ਪੱਥਰਾਂ ਵਿਚਕਾਰ ਰਗੜ ਤੋਂ। ਅਗਲਾ, ਪ੍ਰਸ਼ਨ 2, ਡਰੈਗ ਕੀ ਹੈ?
ਡਰੈਗ, ਉਹ ਹਵਾ ਜਾਂ ਪਾਣੀ ਵਾਲੀ ਰਗੜ?
ਹਾਂਜੀ, ਤਰਲਾਂ, ਹਵਾ, ਪਾਣੀ ਦੁਆਰਾ ਲਗਾਏ ਗਏ ਰਗੜ ਬਲ ਨੂੰ ਡਰੈਗ ਕਹਿੰਦੇ ਹਨ। ਬਸ ਇੰਨਾ ਕਾਫੀ ਹੈ।
ਠੀਕ ਹੈ। ਪ੍ਰਸ਼ਨ 3, ਅਸੀਂ ਟਰਾਲੀ ਬੈਗ ਖਿੱਚਣ ਲਈ ਰੋਲਰਸ ਦੀ ਵਰਤੋਂ ਕਿਉਂ ਕਰਦੇ ਹਾਂ?
ਇਹਦਾ ਕਾਰਨ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀ।
ਹਾਂ, ਕਿਉਂਕਿ ਰੋਲਰ ਲਾਉਣ ਨਾਲ ਉਹ ਵੇਲਣੀ ਰਗੜ ਬਣ ਜਾਂਦੀ ਹੈ ਤੇ ਉਹ ਘੱਟ ਹੁੰਦੀ ਹੈ, ਇਸ ਲਈ ਉਹ ਸੌਖਾ ਹੋ ਜਾਂਦਾ।
ਬਿਲਕੁਲ ਸਹੀ। ਮੁੱਖ ਗੱਲ, ਕਿਉਂਕਿ ਵੇਲਣੀ ਰਗੜ ਸਰਕਣਸ਼ੀਲ ਰਗੜ ਤੋਂ ਘੱਟ ਹੁੰਦੀ ਹੈ।
ਠੀਕ ਹੈ। ਪ੍ਰਸ਼ਨ 4, ਰਗੜ ਵਧਾਉਣ ਦੇ ਦੋ ਤਰੀਕੇ ਲਿਖੋ।
ਹਾਂ, ਦੋ ਤਰੀਕੇ ਦੱਸਣੇ ਨੇ।
ਇੱਕ ਤਾਂ ਉਹ ਵੀ ਟਾਇਰਾਂ ਜਾਂ ਜੁੱਤੀਆਂ ਵਾਂਗ ਝਰੀਆਂ ਜਾਂ ਟਰੈਡਸ ਬਣਾ ਕੇ।
ਹਾਂ।
ਤੇ ਦੂਸਰਾ ਸਤ੍ਹਾ ਨੂੰ ਖੁਰਦਰਾ ਬਣਾ ਕੇ।
ਸ਼ਾਬਾਸ਼, ਬਹੁਤ ਵਧੀਆ। ਪੰਜਵਾਂ, ਪ੍ਰਸ਼ਨ 5, ਕੋਈ ਵੀ ਦੋ ਸਥਿਤੀਆਂ ਲਿਖੋ ਜਿੱਥੇ ਰਗੜ ਦਾ ਅਨੁਭਵ ਹੁੰਦਾ ਹੈ। ਕੋਈ ਵੀ ਦੋ ਉਦਾਹਰਣਾਂ।
ਜਿਵੇਂ ਗੇਂਦ ਦਾ ਜ਼ਮੀਨ ਤੇ ਰੁੜ ਕੇ ਰੁਕ ਜਾਣਾ ਤੇ ਦੂਸਰਾ ਬ੍ਰੇਕ ਲਗਾਉਣ ਤੇ ਗੱਡੀ ਦਾ ਰੋਕਣਾ।
ਬਹੁਤ ਵਧੀਆ ਉਦਾਹਰਣਾਂ, ਦੋਨੋਂ ਬਿਲਕੁਲ ਸਹੀ ਨੇ।
ਚਲੋ, ਇਹ ਛੋਟੇ ਉੱਤਰ ਵੀ ਹੋ ਗਏ। ਹੁਣ ਕੁਝ ਸਵਾਲ ਨੇ ਜਿਨ੍ਹਾਂ ਦੇ ਜਵਾਬ ਥੋੜੇ ਲੰਬੇ ਦੇਣੇ ਨੇ, ਮਤਲਬ ਥੋੜਾ ਖੋਲ ਕੇ ਸਮਝਾਉਣਾ ਪੈਣਾ।
ਹਾਂਜੀ, ਇਹਨਾਂ 'ਚ ਥੋੜਾ ਵਿਸਤਾਰ ਨਾਲ ਦੱਸਣਾ ਪਵੇਗਾ।
ਪਹਿਲਾ ਹੈ ਪ੍ਰਸ਼ਨ 6, ਰਗੜ ਵਧਾਉਣ ਦੇ ਦੋ ਢੰਗਾਂ ਬਾਰੇ ਦੱਸੋ। ਇਹ ਪਹਿਲਾਂ ਵਾਲੇ ਸਵਾਲ ਵਰਗਾ ਹੀ ਹੈ, ਪਰ ਹੁਣ ਥੋੜਾ ਡਿਟੇਲ 'ਚ।
ਠੀਕ ਹੈ। ਪਹਿਲਾ ਢੰਗ, ਜਿਵੇਂ ਆਪਾਂ ਕਿਹਾ, ਝਰੀਆਂ, ਗਰੂਵਸ ਅਤੇ ਟਰੈਡਸ ਬਣਾਉਣਾ। ਦੇਖੋ, ਜੁੱਤੀਆਂ ਦੇ ਥੱਲੇ ਜਾਂ ਟਾਇਰਾਂ ਤੇ ਜਿਹੜੇ ਡੂੰਘੇ ਨਿਸ਼ਾਨ ਹੁੰਦੇ ਨੇ, ਉਹ ਜ਼ਮੀਨ ਨੂੰ ਚੰਗੀ ਤਰ੍ਹਾਂ ਫੜ ਲੈਂਦੇ ਨੇ। ਇਸ ਨਾਲ ਪਕੜ ਮਜ਼ਬੂਤ ਹੁੰਦੀ ਹੈ ਤੇ ਤਿਲਕਣ ਦਾ ਡਰ ਘਟ ਜਾਂਦਾ ਹੈ, ਮਤਲਬ ਰਗੜ ਵੱਧ ਜਾਂਦੀ ਹੈ।
ਹਾਂਜੀ।
ਦੂਜਾ ਤਰੀਕਾ ਹੈ ਸਤਾਵਾਂ ਨੂੰ ਖੁਰਦਰਾ ਕਰਨਾ। ਦੇਖੋ, ਕੋਈ ਵੀ ਸਤ੍ਹਾ ਪੂਰੀ ਤਰ੍ਹਾਂ ਪੱਧਰੀ ਨਹੀਂ ਹੁੰਦੀ, ਉਸ ਤੇ ਨਿੱਕੀਆਂ ਨਿੱਕੀਆਂ ਉੱਚੀਆਂ ਨੀਵੀਆਂ ਥਾਵਾਂ ਹੁੰਦੀਆਂ ਨੇ। ਜਦੋਂ ਦੋ ਸਤਾਵਾਂ ਇੱਕ ਦੂਜੇ ਦੇ ਸੰਪਰਕ 'ਚ ਆਉਂਦੀਆਂ ਨੇ ਤਾਂ ਇਹ ਉੱਚੀਆਂ ਨੀਵੀਆਂ ਥਾਵਾਂ ਇੱਕ ਦੂਜੇ 'ਚ ਫਸ ਜਾਂਦੀਆਂ ਨੇ, ਜਿਵੇਂ ਦੋ ਕੰਘੀਆਂ ਦੇ ਦੰਦੇ ਫਸ ਜਾਂਦੇ ਨੇ। ਇਸ ਫਸਣ ਕਰਕੇ ਉਹਨਾਂ ਨੂੰ ਹਿਲਾਉਣਾ ਔਖਾ ਹੋ ਜਾਂਦਾ ਹੈ, ਯਾਨੀ ਰਗੜ ਵੱਧ ਜਾਂਦੀ ਹੈ।
ਅੱਛਾ, ਮਤਲਬ ਜਿੰਨੀ ਜ਼ਿਆਦਾ ਖੁਰਦਰੀ ਸਤ੍ਹਾ, ਓਨੀ ਜ਼ਿਆਦਾ ਰਗੜ।
ਹਾਂ, ਆਮ ਤੌਰ ਤੇ ਇਹੀ ਹੁੰਦਾ ਹੈ।
ਠੀਕ ਹੈ। ਅਗਲਾ ਸਵਾਲ, ਪ੍ਰਸ਼ਨ 7, ਵਾਯੂਮੰਡਲ ਸਾਨੂੰ ਡਿੱਗਣ ਵਾਲੇ ਉਲਕਾ ਤੋਂ ਕਿਵੇਂ ਬਚਾਉਂਦਾ ਹੈ?
ਇਹ ਬਹੁਤ ਦਿਲਚਸਪ ਹੈ। ਦੇਖੋ, ਜਦੋਂ ਕੋਈ ਪੱਥਰ ਯਾਨੀ ਉਲਕਾ ਪੁਲਾੜ ਤੋਂ ਬਹੁਤ ਤੇਜ਼ੀ ਨਾਲ ਧਰਤੀ ਵੱਲ ਆਉਂਦਾ ਤਾਂ ਸਾਡੇ ਵਾਯੂਮੰਡਲ ਯਾਨੀ ਹਵਾ ਦੀ ਪਰਤ ਵਿੱਚ ਦਾਖਲ ਹੁੰਦਾ। ਹਵਾ ਦੇ ਕਣ ਉਹਦੇ ਨਾਲ ਬਹੁਤ ਜ਼ੋਰ ਨਾਲ ਟਕਰਾਉਂਦੇ ਨੇ ਤੇ ਰਗੜ ਪੈਦਾ ਕਰਦੇ ਨੇ।
ਉਹੀ ਡਰੈਗ।
ਹਾਂ, ਉਹੀ ਹਵਾਈ ਰਗੜ ਜਾਂ ਡਰੈਗ। ਇਹ ਰਗੜ ਇੰਨੀ ਜ਼ਿਆਦਾ ਹੁੰਦੀ ਹੈ ਕਿ ਉਲਕਾ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਹੈ, ਇੰਨਾ ਗਰਮ ਕਿ ਉਹਨੂੰ ਅੱਗ ਲੱਗ ਜਾਂਦੀ ਹੈ ਤੇ ਉਹ ਹਵਾ 'ਚ ਹੀ ਸੜ ਕੇ ਸੁਆਹ ਹੋ ਜਾਂਦਾ ਹੈ ਜਾਂ ਬਹੁਤ ਛੋਟੇ ਟੁਕੜਿਆਂ 'ਚ ਟੁੱਟ ਜਾਂਦਾ ਹੈ।
ਮਤਲਬ ਜ਼ਮੀਨ ਤੱਕ ਪਹੁੰਚਣ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ?
ਹਾਂ, ਜ਼ਿਆਦਾਤਰ। ਇਸ ਤਰ੍ਹਾਂ ਸਾਡਾ ਵਾਯੂਮੰਡਲ ਸਾਨੂੰ ਬਚਾਉਂਦਾ ਹੈ।
ਵਾਹ, ਕੁਦਰਤ ਦਾ ਕਮਾਲ ਹੈ। ਅੱਛਾ, ਅਗਲਾ ਸਵਾਲ ਰਗੜ ਦੇ ਨੁਕਸਾਨ ਬਾਰੇ ਹੈ। ਪ੍ਰਸ਼ਨ 8, ਕੋਈ ਤਿੰਨ ਸਥਿਤੀਆਂ ਲਿਖੋ ਜਿੱਥੇ ਰਗੜ ਸਾਡੇ ਲਈ ਹਾਨੀਕਾਰਕ ਹੈ।
ਮਤਲਬ ਰਗੜ ਦੇ ਨੁਕਸਾਨ?
ਹਾਂ, ਰਗੜ ਹਮੇਸ਼ਾ ਫਾਇਦੇਮੰਦ ਨਹੀਂ ਹੁੰਦੀ। ਤਿੰਨ ਨੁਕਸਾਨ ਦੱਸਣੇ ਨੇ। ਪਹਿਲਾ ਤਾਂ ਹੈ ਚੀਜ਼ਾਂ ਦੀ ਘਿਸਾਈ, ਜਿਵੇਂ ਆਪਣੇ ਬੂਟਾਂ ਦੇ ਸੋਲ ਘਸ ਜਾਂਦੇ ਨੇ, ਗੱਡੀਆਂ ਦੇ ਟਾਇਰ ਘਸ ਜਾਂਦੇ ਨੇ, ਮਸ਼ੀਨਾਂ ਦੇ ਪੁਰਜ਼ੇ ਵੀ ਰਗੜ ਰਗੜ ਕੇ ਘਿਸ ਜਾਂਦੇ ਨੇ।
ਹਾਂ, ਇਹ ਤਾਂ ਹੈ। ਦੂਜਾ ਨੁਕਸਾਨ ਹੈ ਊਰਜਾ ਦੀ ਬਰਬਾਦੀ। ਰਗੜ ਹਮੇਸ਼ਾ ਗਤੀ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਇਸ ਲਈ ਕਿਸੇ ਚੀਜ਼ ਨੂੰ ਚੱਲਦਾ ਰੱਖਣ ਲਈ ਸਾਨੂੰ ਲਗਾਤਾਰ ਜ਼ੋਰ ਲਾਣਾ ਪੈਂਦਾ, ਜਿਸ ਨਾਲ ਸਾਡੀ ਊਰਜਾ ਖਰਚ ਹੁੰਦੀ ਹੈ। ਜਿਵੇਂ ਗੱਡੀ ਚਲਾਉਣ ਲਈ ਜ਼ਿਆਦਾ ਤੇਲ ਲੱਗਦਾ। ਇਹ ਊਰਜਾ ਅਕਸਰ ਗਰਮੀ ਬਣ ਕੇ ਬੇਕਾਰ ਚਲੀ ਜਾਂਦੀ ਹੈ।
ਠੀਕ ਹੈ। ਤੇ ਤੀਸਰਾ?
ਤੀਸਰਾ ਹੈ ਬੇਲੋੜੀ ਗਰਮੀ ਪੈਦਾ ਹੋਣਾ। ਜਿਵੇਂ ਮਸ਼ੀਨਾਂ ਚੱਲਦੀਆਂ ਨੇ, ਉਹਨਾਂ ਦੇ ਪੁਰਜ਼ੇ ਆਪਸ 'ਚ ਰਗੜ ਖਾਂਦੇ ਨੇ ਤੇ ਗਰਮ ਹੋ ਜਾਂਦੇ ਨੇ। ਕਈ ਵਾਰ ਇਹ ਗਰਮੀ ਇੰਨੀ ਵੱਧ ਜਾਂਦੀ ਹੈ ਕਿ ਪੁਰਜ਼ਿਆਂ ਨੂੰ ਨੁਕਸਾਨ ਹੋ ਸਕਦਾ ਜਾਂ ਮਸ਼ੀਨ ਠੀਕ ਕੰਮ ਨਹੀਂ ਕਰਦੀ। ਕਦੇ-ਕਦੇ ਗੱਡੀਆਂ ਦੇ ਟਾਇਰ ਵੀ ਜ਼ਿਆਦਾ ਗਰਮ ਹੋ ਕੇ ਫਟ ਸਕਦੇ ਨੇ।
ਹਾਂ, ਇਹ ਤਿੰਨ ਮੁੱਖ ਨੁਕਸਾਨ ਹੋ ਗਏ। ਅੱਛਾ, ਅਗਲਾ ਸਵਾਲ ਫਿਰ ਜਹਾਜ਼ਾਂ ਬਾਰੇ ਆ। ਪ੍ਰਕਰਨ 9, ਸਮੁੰਦਰੀ ਜਹਾਜ਼ਾਂ, ਕਿਸ਼ਤੀਆਂ ਅਤੇ ਹਵਾਈ ਜਹਾਜ਼ਾਂ ਨੂੰ ਵਿਸ਼ੇਸ਼ ਸ਼ਕਲ ਸਟ੍ਰੀਮਲਾਈਨਡ ਦੀਆਂ ਕਿਉਂ ਬਣਾਇਆ ਜਾਂਦਾ ਹੈ?
ਇਹਦਾ ਕਾਰਨ ਵੀ ਰਗੜ ਹੀ ਹੈ। ਇਹਨਾਂ ਨੂੰ ਸਟ੍ਰੀਮਲਾਈਨਡ ਯਾਨੀ ਤਾਰਾ ਰੇਖੀ ਇਸ ਲਈ ਬਣਾਉਂਦੇ ਨੇ ਤਾਂ ਕਿ ਜਦੋਂ ਇਹ ਪਾਣੀ ਜਾਂ ਹਵਾ 'ਚ ਚੱਲਣ ਤਾਂ ਇਹਨਾਂ ਤੇ ਲੱਗਣ ਵਾਲੀ ਰਗੜ ਯਾਨੀ ਡਰੈਗ ਘੱਟ ਤੋਂ ਘੱਟ ਹੋਵੇ।
ਅੱਛਾ।
ਹਾਂ, ਇਹ ਸ਼ਕਲ ਐਸੀ ਹੁੰਦੀ ਆ ਕਿ ਹਵਾ ਜਾਂ ਪਾਣੀ ਆਸਾਨੀ ਨਾਲ ਇਹਦੇ ਉੱਪਰੋਂ ਦੀ ਲੰਘ ਜਾਂਦਾ, ਰੁਕਾਵਟ ਘੱਟ ਪੈਂਦੀ ਆ। ਇਸ ਨਾਲ ਇਹ ਤੇਜ਼ ਚੱਲ ਸਕਦੇ ਨੇ ਤੇ ਊਰਜਾ, ਜਿਵੇਂ ਕਿ ਪੈਟਰੋਲ ਜਾਂ ਡੀਜ਼ਲ, ਵੀ ਘੱਟ ਖਰਚ ਹੁੰਦੀ ਆ।
ਸਮਝ ਗਿਆ। ਤੇ ਆਖਰੀ ਛੋਟਾ ਸਵਾਲ, ਪ੍ਰਸ਼ਨ 10, ਅਸੀਂ ਸਰਦੀਆਂ ਵਿੱਚ ਆਪਣੇ ਹੱਥ ਕਿਉਂ ਰਗੜਦੇ ਹਾਂ?
ਇਹ ਤਾਂ ਬਹੁਤ ਸੌਖਾ। ਜਦੋਂ ਅਸੀਂ ਹੱਥਾਂ ਨੂੰ ਰਗੜਦੇ ਹਾਂ ਤਾਂ ਕੀ ਹੁੰਦਾ?
ਰਗੜ ਪੈਦਾ ਹੁੰਦੀ ਹੈ ਤੇ ਰਗੜ ਨਾਲ ਗਰਮੀ।
ਬਿਲਕੁਲ। ਹੱਥਾਂ ਨੂੰ ਰਗੜਨ ਨਾਲ ਰਗੜ ਪੈਦਾ ਹੁੰਦੀ ਹੈ ਤੇ ਰਗੜ ਗਰਮੀ ਪੈਦਾ ਕਰਦੀ ਆ। ਇਸ ਗਰਮੀ ਨਾਲ ਸਾਡੇ ਠੰਡੇ ਹੱਥ ਗਰਮ ਹੋ ਜਾਂਦੇ ਨੇ। ਬਸ ਇਹੀ ਕਾਰਨ ਹੈ।
ਸਹੀ ਹੈ। ਲਓ ਜੀ, ਹੁਣ ਆਪਾਂ ਆਖਰੀ ਹਿੱਸੇ ਤੇ ਪਹੁੰਚ ਗਏ, ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਇਹਨਾਂ 'ਚ ਸ਼ਾਇਦ ਸਾਰੀਆਂ ਗੱਲਾਂ ਨੂੰ ਜੋੜ ਕੇ ਜਵਾਬ ਦੇਣਾ ਪਊ।
ਹਾਂਜੀ, ਇਹ ਥੋੜੇ ਵਿਸਥਾਰ ਵਾਲੇ ਨੇ। ਪਹਿਲਾ ਹੈ ਪ੍ਰਸ਼ਨ 11, ਰਗੜ ਹਾਨੀਕਾਰਕ ਪਰ ਜ਼ਰੂਰੀ ਹੈ, ਉਦਾਹਰਣਾਂ ਨਾਲ ਸਮਝਾਓ। ਇਹ ਬਹੁਤ ਅਹਿਮ ਸਵਾਲ ਆ। ਇਸ ਨੂੰ ਕਹਿੰਦੇ ਨੇ ਨੈਸੈਸਰੀ ਈਵਲ, ਯਾਨੀ ਜ਼ਰੂਰੀ ਬੁਰਾਈ।
ਅੱਛਾ, ਮਤਲਬ ਨੁਕਸਾਨ ਵੀ ਕਰਦੀ ਆ ਤੇ ਇਹਦੇ ਬਿਨਾਂ ਗੁਜ਼ਾਰਾ ਵੀ ਨਹੀਂ। ਦੋਵੇਂ ਪਾਸੇ ਦੱਸਣੇ ਪੈਣਗੇ।
ਬਿਲਕੁਲ। ਹਾਨੀਕਾਰਕ ਪਹਿਲੂ ਤਾਂ ਆਪਾਂ ਹੁਣੇ ਹੀ ਗਿਣੇ ਸੀ। ਚੀਜ਼ਾਂ ਘਸਾਉਂਦੀ ਆ, ਊਰਜਾ ਖਾਂਦੀ ਆ, ਫਾਲਤੂ ਗਰਮੀ ਪੈਦਾ ਕਰਦੀ ਆ। ਇਹ ਸਭ ਸੱਚ ਹੈ।
ਹਾਂਜੀ।
ਪਰ ਹੁਣ ਦੇਖੋ ਇਹ ਜ਼ਰੂਰੀ ਕਿਉਂ ਹੈ? ਜ਼ਰਾ ਸੋਚੋ, ਜੇ ਰਗੜ ਨਾ ਹੋਵੇ ਤਾਂ ਕੀ ਅਸੀਂ ਤੁਰ ਸਕਦੇ ਹਾਂ?
ਨਹੀਂ।
ਸਾਡੇ ਪੈਰ ਤਿਲਕਦੇ ਰਹਿਣਗੇ, ਜਿਵੇਂ ਬਰਫ਼ ਤੇ ਹੁੰਦਾ ਹੈ। ਕੀ ਅਸੀਂ ਕੋਈ ਚੀਜ਼ ਫੜ ਸਕਦੇ ਹਾਂ? ਪੈਨ, ਗਲਾਸ, ਕੁਝ ਵੀ? ਨਹੀਂ, ਸਭ ਹੱਥੋਂ ਤਿਲਕ ਜਾਊਗਾ। ਕੀ ਅਸੀਂ ਲਿਖ ਸਕਦੇ ਹਾਂ? ਕਾਗਜ਼ ਤੇ ਪੈਨ 'ਚ ਰਗੜ ਨਾ ਹੋਵੇ ਤਾਂ ਲਿਖਿਆ ਹੀ ਨਹੀਂ ਜਾਣਾ। ਕੀ ਗੱਡੀਆਂ ਰੁਕ ਸਕਦੀਆਂ ਨੇ? ਬ੍ਰੇਕ ਤਾਂ ਰਗੜ ਨਾਲ ਹੀ ਕੰਮ ਕਰਦੇ ਨੇ।
ਕੀ ਅਸੀਂ ਮਾਚਿਸ ਦੀ ਤਿੱਲੀ ਬਾਲ ਸਕਦੇ ਹਾਂ? ਉਹ ਵੀ ਰਗੜ ਨਾਲ ਹੀ ਬਲਦੀ ਆ।
ਵਾਕਈ, ਇਹ ਤਾਂ ਸੋਚਿਆ ਹੀ ਨਹੀਂ ਸੀ। ਇਹਦੇ ਬਿਨਾਂ ਤਾਂ ਕੁਝ ਵੀ ਨਹੀਂ ਹੋ ਸਕਦਾ।
ਹਾਂ, ਇਸ ਲਈ ਭਾਵੇਂ ਰਗੜ ਨਾਲ ਚੀਜ਼ਾਂ ਘਸਦੀਆਂ ਨੇ ਜਾਂ ਊਰਜਾ ਲੱਗਦੀ ਆ, ਪਰ ਸਾਡੀ ਰੋਜ਼ ਦੀ ਜ਼ਿੰਦਗੀ ਦੀ ਹਰ ਛੋਟੀ ਵੱਡੀ ਗਤੀਵਿਧੀ ਲਈ ਰਗੜ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਲਈ ਇਹ ਹਾਨੀਕਾਰਕ ਵੀ ਹੈ ਤੇ ਜ਼ਰੂਰੀ ਵੀ।
ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਅੱਛਾ, ਅਗਲਾ ਸਵਾਲ ਹੈ ਪ੍ਰਸ਼ਨ 12 12, ਰਗੜ ਘਟਾਉਣ ਲਈ ਕੁਝ ਤਰੀਕੇ ਲਿਖੋ। ਇਹ ਸ਼ਾਇਦ ਪਹਿਲਾਂ ਆਏ ਨੁਕਤੇ ਦਾ ਜੋੜ ਹੀ ਹੋਵੇਗਾ।
ਹਾਂ, ਬਿਲਕੁਲ। ਆਪਾਂ ਸਾਰੇ ਤਰੀਕੇ ਇਕੱਠੇ ਦੱਸ ਦਿੰਨੇ ਆ ਜਿਨ੍ਹਾਂ ਨਾਲ ਰਗੜ ਘਟਾਈ ਜਾ ਸਕਦੀ ਹੈ। 1. ਸਤ੍ਹਾ ਨੂੰ ਪਾਲਿਸ਼ ਕਰਨਾ ਜਾਂ ਚਿਕਣਾ ਬਣਾਉਣਾ। ਜਦੋਂ ਸਤ੍ਹਾ ਮੁਲਾਇਮ ਹੋ ਜਾਂਦੀ ਹੈ ਤਾਂ ਉਹਦੇ ਉੱਚੇ ਨੀਵੇਂ ਹਿੱਸੇ ਘਟ ਜਾਂਦੇ ਨੇ ਤੇ ਰਗੜ ਵੀ ਘਟ ਜਾਂਦੀ ਹੈ। 2. ਲੁਬਰੀਕੈਂਟਸ, ਸਨੇਹਕ ਦੀ ਵਰਤੋਂ, ਜਿਵੇਂ ਤੇਲ, ਗਰੀਸ ਜਾਂ ਕੈਰਮ ਬੋਰਡ ਤੇ ਪਾਊਡਰ ਪਾਉਣਾ। ਇਹ ਚੀਜ਼ਾਂ ਦੋ ਸਤਾਵਾਂ ਦੇ ਵਿਚਕਾਰ ਆ ਕੇ ਉਹਨਾਂ ਨੂੰ ਸਿੱਧਾ ਰਗੜਨ ਤੋਂ ਰੋਕਦੀਆਂ ਨੇ। 3. ਵੇਲਣੀ ਰਗੜ ਦੀ ਵਰਤੋਂ। ਇਹ ਬਹੁਤ ਕਾਰਗਰ ਤਰੀਕਾ ਹੈ। ਜਿੱਥੇ ਚੀਜ਼ਾਂ ਨੇ ਖਿਸਰਨਾ ਹੁੰਦਾ ਹੈ, ਉੱਥੇ ਪਹੀਏ, ਰੋਲਰ ਜਾਂ ਬਾਲ ਬੇਰਿੰਗ ਲਗਾ ਦਿਓ, ਫਿਰ ਚੀਜ਼ਾਂ ਘੁੰਮ ਕੇ ਚੱਲਦੀਆਂ ਨੇ, ਜਿਸ ਵਿੱਚ ਰਗੜ ਬਹੁਤ ਘੱਟ ਲੱਗਦੀ ਹੈ। 4. ਸਟ੍ਰੀਮਲਾਈਨਿੰਗ। ਇਹ ਖਾਸ ਕਰਕੇ ਹਵਾ ਜਾਂ ਪਾਣੀ ਵਿੱਚ ਚੱਲਣ ਵਾਲੀਆਂ ਚੀਜ਼ਾਂ ਲਈ ਆ। ਉਹਨਾਂ ਨੂੰ ਖਾਸ ਮੱਛੀ ਵਰਗਾ ਆਕਾਰ ਦੇਣਾ ਤਾਂ ਕਿ ਡਰੈਗ ਘੱਟ ਲੱਗੇ।
ਹਾਂਜੀ, ਇਹ ਚਾਰ ਮੁੱਖ ਤਰੀਕੇ ਹੋ ਗਏ ਰਗੜ ਘਟਾਉਣ ਦੇ।
ਬਿਲਕੁਲ।
ਤੇ ਹੁਣ ਬਿਲਕੁਲ ਆਖਰੀ ਸਵਾਲ, ਪ੍ਰਸ਼ਨ 13, ਲੁਬਰੀਕੈਂਟ ਤੋਂ ਕੀ ਭਾਵ ਹੈ?
ਜਿਹੜੀ ਦੋ ਸਤ੍ਹਾਵਾਂ ਦੇ ਵਿਚਕਾਰ ਪਾਉਣ ਨਾਲ ਉਹਨਾਂ ਵਿਚਲੀ ਰਗੜ ਨੂੰ ਘੱਟ ਕਰ ਦਿੰਦੀ ਹੈ।
ਅੱਛਾ।
ਹਾਂ, ਇਹ ਉਹਨਾਂ ਸਤ੍ਹਾਵਾਂ ਨੂੰ ਇੱਕ ਦੂਜੇ ਉੱਤੇ ਆਸਾਨੀ ਨਾਲ ਤਿਲਕਣ ਜਾਂ ਚੱਲਣ 'ਚ ਮਦਦ ਕਰਦਾ। ਇਸ ਨਾਲ ਕਸਾਈ ਘੱਟ ਹੁੰਦੀ ਹੈ ਤੇ ਕਈ ਵਾਰ ਗਰਮੀ ਵੀ ਘੱਟ ਪੈਦਾ ਹੁੰਦੀ ਹੈ। ਮਸ਼ੀਨਾਂ ਵਗੈਰਾ ਲਈ ਇਹ ਬਹੁਤ ਜ਼ਰੂਰੀ ਨੇ।
ਬਹੁਤ ਵਧੀਆ। ਇਸ ਨਾਲ ਅਸੀਂ ਅੱਜ ਰਗੜ ਵਾਲੇ ਪਾਠ ਦੇ ਸਾਰੇ ਅਭਿਆਸ ਦੇ ਸਵਾਲਾਂ ਨੂੰ ਸਮਝ ਲਿਆ। ਅਸੀਂ ਦੇਖਿਆ ਰਗੜ ਕੀ ਆ, ਕਿੰਨੀ ਤਰ੍ਹਾਂ ਦੀ ਹੁੰਦੀ ਆ, ਸਥੈਤਿਕ, ਸਰਕਣਸ਼ੀਲ, ਵੇਲਣੀ ਤੇ ਡਰੈਗ।
ਹਾਂਜੀ, ਤੇ ਇਹ ਕਿਉਂ ਹੁੰਦੀ ਹੈ, ਨਾਲੇ ਇਹ ਵੀ ਦੇਖਿਆ ਕਿ ਉਹਨੂੰ ਘਟਾਉਣਾ ਜਾਂ ਵਧਾਉਣਾ ਕਿਵੇਂ ਹੈ ਤੇ ਕਦੋਂ ਇਹ ਸਾਡੇ ਲਈ ਚੰਗੀ ਹੈ ਤੇ ਕਦੋਂ ਮਾੜੀ। ਉਮੀਦ ਹੈ ਕਿ ਸਾਰਿਆਂ ਨੂੰ, ਖਾਸ ਕਰਕੇ ਵਿਦਿਆਰਥੀਆਂ ਨੂੰ, ਇਹ ਚੰਗੀ ਤਰ੍ਹਾਂ ਸਮਝ ਆ ਗਿਆ।